ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਹੈਗੀ ਹੈ ਜੀ ਸਾਡਾ ਪੰਜਾਬ ਟੀਮ ਵਾਲੇ ਵਿੱਕੀ ਕੰਵਲ ਹੋਣਾ ਬਾਰੇ, ਹੈ ਨਾ, ਕਿ ਉਹਨਾਂ ਨੇ ਇੱਕ ਵਲੌਗ ਪਾਇਆ ਸੀਗਾ ਤੇ ਉਸ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਉਹ Amar devgan ਦੀ bithday party ਤੇ ਗਏ ਸੀਗੇ, ਹੈ ਨਾ। ਉਹਨਾਂ ਨੇ ਖੂਬ ਇੰਜੋਏ ਵੀ ਕੀਤਾ, ਹੈ ਨਾ, ਤੇ ਉਹਨਾਂ ਗਿਫਟ ਵੀ ਲੈ ਕੇ ਗਏ ਆ। ਸੋ ਬਹੁਤ ਬਹੁਤ ਮੁਬਾਰਕਾਂ, ਹੈ ਨਾ, ਵੀ ਉਹਨਾਂ ਨੂੰ Amar devgan ਦੇ bithday ਦੀਆਂ ਆਪਾਂ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ, ਹੈ ਨਾ। ਤੇ ਦੂਸਰੀ ਗੱਲ ਆਪਾਂ ਤੁਹਾਨੂੰ ਇਹ ਵੀ ਕਲੀਅਰ ਕਰਾਂਗੇ, ਹੈ ਨਾ, ਕਿ ਬਹੁਤ ਸਾਰੇ ਲੋਕ ਵੀ ਇਹ ਵੀ ਸੋਚ ਰਹੇ ਆ ਕਿ ਕੰਵਲ ਵਿੱਕੀ ਹੁਣਾਂ ਨੂੰ ਹੀ ਹਮੇਸ਼ਾ ਬੁਲਾਇਆ ਜਾਂਦਾ ਵਾ, ਹੈ ਨਾ, Mister and Missus Devgan family ਵੱਲੋਂ, ਹੈ ਨਾ, ਤੇ ਫਿਰ maanpur tv ਵਾਲੇ ਚਾਚਾ ਜੀ ਨੂੰ ਕਿਉਂ ਨਹੀਂ ਬੁਲਾਇਆ ਜਾਂਦਾ ਹੈਗਾ? ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਸਵਾਲ ਆ। ਇੱਕ ਦੋ ਕਮੈਂਟਸ ਵੀ ਮੈਂ ਪੜ੍ਹੇ ਆ ਕਿ maanpur tv ਵਾਲੇ ਚਾਚਾ ਜੀ ਕਿਉਂ ਨਹੀਂ ਗਏ, ਕੰਵਲ ਦੇ ਚਾਚਾ ਜੀ ਨੂੰ ਕਿਉਂ ਨਹੀਂ ਬੁਲਾਇਆ ਦੇਵਗਨ ਹੋਣਾ ਨੇ, ਹੈ ਨਾ। ਤੇ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਜਿੱਥੇ ਹੁਣ ਕਿਸੇ ਦੀ ਲਿਹਾਜ਼ ਹੁੰਦੀ ਆ, ਹੈ ਨਾ, ਤੇ ਉੱਥੇ ਹੁਣ ਜਿਵੇਂ ਹੁਣ ਵੀ ਕੰਵਲ ਵੀਰ ਦੀ ਲਿਹਾਜ਼ ਆ, ਹੈ ਨਾ, ਦੇਵਗਨ ਫੈਮਿਲੀ ਦੇ ਨਾਲ, ਹੈ ਨਾ, ਤੇ ਸੋ ਇਸ ਕਰਕੇ ਉਹਨਾਂ ਨੇ ਇਹਨਾਂ ਦਾ ਮਤਲਬ ਕਿ ਹੈਗਾ ਫੈਮਿਲੀ ਮੈਂਬਰ ਵਾਂਗੂ ਰਹਿੰਦੇ ਆ, ਹੈ ਨਾ, ਇੱਕ ਦੂਜੇ ਤੋਂ ਪੁੱਛ ਕੇ ਕੰਮ ਕਰਦੇ ਆ ਵੀ ਜੋ ਕਿ ਯੂਟਿਊਬ ਦੇ ਰਿਲੇਟਡ ਹੁੰਦਾ। ਇੱਕ ਦੂਜੇ ਨੂੰ ਜ਼ਰੂਰਤ ਜੇ ਦੇਵਗਨ ਫੈਮਿਲੀ ਨੂੰ ਪੈਂਦੀ ਆ ਉਦੋਂ ਕੰਵਲ ਵੀਰ ਹੋਣੀ ਹੈਲਪ ਕਰਦੇ ਆ, ਵਿੱਕੀ ਵੀਰ ਹੋਣੀ ਜਦੋਂ ਇਹਨਾਂ ਨੂੰ ਹੈਲਪ ਲੋੜ ਪੈਂਦੀ ਆ ਕੰਵਲ ਵਿੱਕੀ ਨੂੰ ਤੇ ਉਦੋਂ ਉਹ ਦੇਵਗਨ ਫੈਮਿਲੀ ਕਰਦੀ ਆ। ਇਹਦਾ ਇਹ ਮਤਲਬ ਨਹੀਂ ਹੁੰਦਾ ਵੀ ਜੋ ਆ ਜਾਂ ਉਹ ਗੁੱਸੇ ਆ ਤਾਂ ਨਹੀਂ ਉਹਨਾਂ ਨੇ ਬੁਲਾਇਆ, ਹੈ ਨਾ। ਉਹਨਾਂ ਦੀ ਸ਼ੁਰੂ ਤੋਂ ਹੀ ਉਹਨਾਂ ਦਾ ਆਉਣ ਜਾਣ ਇੱਧਰ ਹੀ ਹੈ ਵਿੱਕੀ ਹੋਰਾਂ ਦੇ ਵੱਲ, ਹੈ ਨਾ। ਸੋ ਇਸ ਕਰਕੇ ਹੀ ਉਹਨਾਂ ਨੇ ਇਹਨਾਂ ਨੂੰ ਬੁਲਾਇਆ ਸੀ। ਤੇ ਪਿਛਲੇ ਦਿਨ ਹੀ ਪਹਿਲਾਂ ਵੀ ਮੈਂ ਇੱਕ ਕਮੈਂਟ ਵੀ ਪੜ੍ਹਿਆ ਸੀਗਾ, ਜਦੋਂ ਵਿਆਹ ਗਏ ਸੀਗੇ Amar devgan ਦੇ ਵੀ ਵੀ ਦੇਵਗਨ ਫੈਮਿਲੀ ਨੇ ਚਾਚਾ ਜੀ ਨੂੰ ਕਿਉਂ ਨਹੀਂ ਬੁਲਾਇਆ, ਹੈ ਨਾ। ਸੋ ਉਹਨਾਂ ਦਾ ਪਹਿਲਾਂ ਆਉਣ ਜਾਣ ਹੈਗਾ ਹੀ ਆ ਇਹਨਾਂ, ਹੈ ਨਾ, ਕੰਵਲ ਹੋਣਾ ਦਾ। ਸੋ ਫਿਰ ਤਾਂ ਬਹੁਤ ਜਾਣੇ ਹੁਣ ਭੂਆ ਜੀ ਵੀ ਹੋ ਗਏ ਤੇ ਫਿਰ ਗਾਂਹ ਅਗਲੇ ਰਿਸ਼ਤੇਦਾਰੀਆਂ ਨੂੰ ਥੋੜ੍ਹਾ ਬੁਲਾਊਗਾ, ਹੈ ਨਾ। ਤੇ ਸੋ ਉਹਨਾਂ ਦਾ ਮਿਲਵਰਤਨ ਇਹਨਾਂ ਦੇ ਨਾਲ ਆ, ਸੋ ਇਸ ਕਰਕੇ ਹੀ ਇਹਨਾਂ ਨੂੰ ਬੁਲਾਇਆ ਗਿਆ ਵਾ। ਉਹ ਚਾਚਾ ਜੀ ਦਾ ਤਾਂ ਫੈਮਿਲੀ ਮੈਟਰ ਹੈ ਇਹਨਾਂ ਦਾ, ਹੈ ਨਾ। ਤੇ ਸੋ ਇੱਦਾਂ ਨਹੀਂ ਹੁੰਦਾ ਵੀ ਜੇ ਇੱਕ ਫੈਮਿਲੀ ਮੈਂਬਰ ਨੂੰ ਬੁਲਾਇਆ ਦੂਜੇ ਨੂੰ ਵੀ ਬੁਲਾਵੇ ਅਗਲਾ, ਹੈ ਨਾ। ਸੋ ਇਸ ਕਰਕੇ ਉਹਨਾਂ ਨੇ ਸਿਰਫ ਵਿੱਕੀ ਪ੍ਰੀਤ ਕੰਵਲ ਉਹਨਾਂ ਨੂੰ ਹੀ ਇਨਵਾਈਟ ਕੀਤਾ ਸੀ। ਸੋ ਇਹਨਾਂ ਦੀ ਪੂਰੀ ਫੈਮਿਲੀ ਨੂੰ ਇਨਵਾਈਟ ਕੀਤਾ ਸੀਗਾ। ਸੋ ਇਹ ਇਹੀ ਗਏ ਸੀਗੇ, ਹੈ ਨਾ। ਤੇ ਸੋ ਬਹੁਤ ਵਧੀਆ ਇੰਜੋਏ ਕੀਤਾ ਇਹਨਾਂ ਨੇ, ਬਹੁਤ ਵਧੀਆ ਵੀਡੀਓ ਇਹਨਾਂ ਨੇ ਪਾਈ ਹੈ, ਹੈ ਨਾ। ਗਿਫਟ ਵੀ ਲੈ ਕੇ ਗਏ ਆ, ਹਰ ਇੱਕ ਦੀ ਖੁਸ਼ੀ 'ਚ ਖੁਸ਼ ਹੁੰਦੇ ਆ, ਹਰ ਇੱਕ ਦੇ ਦੁੱਖ 'ਚ ਨਾਲ ਖੜ੍ਹਦੇ ਆ, ਹੈ ਨਾ। ਸੋ ਇੱਦਾਂ ਦੇ ਤਾਂ ਮੈਂ ਸ਼ਾਇਦ ਇੱਕ ਦੋ ਯੂਟਿਊਬਰ ਹੀ ਇੱਦਾਂ ਦੇਖੇ ਆ ਵੀ ਮੈਂ ਯੂਟਿਊਬ ਦੇ ਥਰੂ ਹੀ ਪਤਾ ਲੱਗਿਆ ਵੀ ਲੋਕ ਇੱਦਾਂ ਦੇ ਵੀ ਹੁੰਦੇ ਆ, ਹੈ ਨਾ। ਤੇ ਪਹਿਲਾਂ ਵੀ ਜਿਵੇਂ ਹੁਣ ਦੇਵਗਨ ਫੈਮਿਲੀ ਦੇ ਬਾਰੇ ਤੁਸੀਂ ਲਾ ਲਓ, ਹੈ ਨਾ, ਮੈਂ ਦੁਨੀਆ 'ਚ ਪਹਿਲੇ ਭਰਾ ਦੇਖੇ ਆ ਇੱਦਾਂ ਦੇ ਵੀ ਜਿਹੜੇ ਇੱਕ ਦੂਜੇ ਦੇ ਸਾਈ ਸਾਹ ਲੈਂਦੇ ਆ। ਤੇ ਜੀਜਾ ਸਾਲਾ ਵੀ ਮੈਂ ਇਹ ਪਹਿਲੀ ਵਾਰ ਹੀ ਦੇਖਿਆ ਕਿ ਜੀਜਾ ਸਾਲਾ ਇੱਕ ਦੂਜੇ ਦੇ ਸਾਈ ਸਾਹ ਲੈ ਰਹੇ ਆ, ਵੇਖੋ ਹਨਾ। ਸੋ ਭਗਵਾਨ ਇਹਨਾਂ ਦਾ ਪਿਆਰ ਇੱਦਾਂ ਹੀ ਬਣਾਈ ਰੱਖੇ, ਸਾਰੀਆਂ ਜੋੜੀਆਂ ਨੂੰ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਤਰੱਕੀਆਂ ਦੇਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨੀ ਹੈ ਨਾ। ਸੋ ਇਹੀ ਉਮੀਦ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਕਿਸੇ ਵੀ ਰੀਜ਼ਨ ਕਰਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।